ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ ਮਿੱਤਰੋ, ਅੱਜ ਪਹੁੰਚੇ ਹਾਂ ਜੀ ਸਰਹੰਦ ਰਾਜਪੁਰਾ GT road ਤੇ ਸੰਤ ਹੋਟਲ ਦੇ ਕੋਲ। ਸੋ ਅੱਜ ਇੱਥੇ ਇੱਕ ਇਵੈਂਟ ਰੱਖਿਆ ਜੀ ਮਹਿੰਦਰਾ ਕੰਪਨੀ ਵੱਲੋਂ, ਤੇ ਅੱਜ ਮਹਿੰਦਰਾ ਟਰੈਕਟਰ ਦੀਆਂ ਡਿਲੀਵਰੀ ਵੀ ਨੇ ਕੁਛ ਕੁ, ਤੇ ਅੱਜ ਮਹਿੰਦਰਾ ਟਰੈਕਟਰ ਵੱਲੋਂ ਅੱਜ ਕੁਛ ਕੁ ਜਿਹੜੇ ਨਵੇਂ ਟਰੈਕਟਰ ਉਹ ਦਿਖਾਏ ਜਾ ਚੁੱਕੇ ਆ। ਤੇ ਅੱਜ ਤਕਰੀਬਨ ਆਪਣੇ ਪੰਜਾਬ ਚੋਂ ਜਾਂ ਅਦਰ ਸਟੇਟਾਂ ਚੋਂ ਕਾਫੀ ਯੂਟਿਊਬਰ ਵੀਰ ਆਪਣੇ ਇੱਥੇ ਪਹੁੰਚੇ ਨੇ, ਤੇ ਸਾਰੇ ਟਰੈਕਟਰ ਅੱਜ ਤੁਹਾਨੂੰ ਆਪਾਂ ਮੋਟੇ-ਮੋਟੇ ਦਿਖਾਵਾਂਗੇ, ਮੇਨ ਮੇਨ ਜੋ ਫੀਚਰ ਨੇ ਇਹਨਾਂ ਦੇ। ਤੇ ਬਾਕੀ ਸਾਡੇ ਨਾਲ ਮਹਿੰਦਰਾ ਏਜੰਸੀ ਚੋਂ ਤੇ ਨਾਲ ਸਾਡੇ ਡੀਲਰ ਸਾਹਿਬ ਆਉਣੀ। ਬਾਈ ਜੀ, ਠੀਕ ਹੋ ਜੀ?
ਬਹੁਤ ਵਧੀਆ ਜੀ।
ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਜਗਦੀਪ ਸਿੰਘ ਹੈ ਜੀ।
ਤੇ ਆਪਣੀ ਆਪਾਂ ਡੀਲਰਸ਼ਿਪ ਜੀ ਜਾਂ ਆਪਣਾ ਮਤਲਬ ਕੰਪਨੀ ਲੈਵਲ ਤੋਂ?
ਨਾ, ਮੈਂ ਡੀਲਰਸ਼ਿਪ ਤੋਂ ਹਾਂ।
ਤੇ ਜੋ ਅੱਜ ਪ੍ਰੋਗਰਾਮ ਕਰਵਾ ਰਹੀ ਹੈ, ਇਹ ਕੰਪਨੀ ਕਰਵਾ ਰਹੀ ਜਾਂ ਆਪਣਾ?
ਇਹ ਕੰਪਨੀ ਕਰਾ ਰਹੀ ਹੈ ਮਹਿੰਦਰਾ ਟਰੈਕਟਰ।
ਇਹ ਮੇਨ ਪ੍ਰੋਗਰਾਮ ਦਾ ਕਾਰਨ ਕੀ ਹੈ ਜੀ? ਇਵੈਂਟ ਕਿਸ ਪਰਪਸ ਲਈ ਰੱਖਿਆ ਜੀ?
ਵੱਧ ਤੋਂ ਵੱਧ ਮਤਲਬ ਕਿ ਪ੍ਰਮੋਟ ਕਰਨ ਲਈ, ਆਪਣੇ ਮਾਡਲ ਜਿਹੜੇ ਨਵੇਂ ਆਏ ਆ ਉਹਨਾਂ ਬਾਰੇ ਦੱਸਣ ਲਈ।
ਤੇ ਅੱਜ ਹੁਣ ਦੋ ਟਰੈਕਟਰ ਮੈਨੂੰ ਨਵੇਂ ਲੱਗੇ ਅੱਜ, ਕਿਉਂਕਿ ਬਾਕੀ ਰੈਗੂਲਰ ਮਾਡਲ ਮੈਂ ਚਲਾ ਵੀ ਲਿਆ, ਮੈਂ ਯੂਜ਼। ਇੱਕ ਤਾਂ ਆ ਗਿਆ 585 ਯੂਵੋਟੈਕ, ਇਹ ਨਵੇਂ ਰੰਗ 'ਚ ਆ ਗਿਆ।
ਯੂਵੋਟੈਕ। ਨਵੇਂ ਰੰਗ।
ਅੱਜ ਹੁਣ ਆਪਾਂ ਨਵਾਂ ਟਰੈਕਟਰ ਦੇਖ ਰਹੇ ਹਾਂ, 585 DI ਯੂਵੋਟੈਕ, ਹੈ ਨਾ ਜੀ? ਇਹ ਕਿੰਨੀ ਪਾਵਰ ਦਾ ਟਰੈਕਟਰ ਹੈ? ਪਹਿਲਾਂ ਤਾਂ ਇਹਦੇ ਬਾਰੇ
ਇਹ 49.3 ਪਾਵਰ ਹੈ ਜੀ ਇਹਦੀ, 50 ਪਾਵਰ ਦੀ ਹੈ।
ਦੀ ਕੈਟਾਗਰੀ ਚ ਆ ਗਿਆ।
ਕੈਟਾਗਰੀ ਚ।
ਤੇ ਮਤਲਬ ਆਪਣੇ ਕੋਲੇ ਮਹਿੰਦਰਾ ਚ ਹੁਣ ਆਪਾਂ ਸਭ ਤੋਂ ਪਹਿਲਾਂ ਤਾਂ ਇਹ ਗੱਲ ਡਿਸਕਸ਼ਨ ਕਰ ਲਈ ਆਪਾਂ ਵੀ 50 ਪਾਵਰ ਚ ਮਹਿੰਦਰਾ ਕੋਲੇ ਕਿੰਨੇ ਤਰ੍ਹਾਂ ਦੇ ਟਰੈਕਟਰ ਨੇ?
50 ਪਾਵਰ ਜਿਵੇਂ ਅਰਜਨ 555, ਅਰਜਨ 605 ਹੋ ਗਿਆ, ਅਰਜਨ 605 ਵੈਲਿਊ ਪਲੱਸ ਹੋ ਗਿਆ।
ਹਾਂਜੀ।
ਇਹ ਯੂਵੋਟੈਕ ਹੋ ਗਿਆ ਜੀ।
ਤੇ ਇੱਕ ਦੂਜੀ PS ਹੋ ਗਿਆ।
ਇੱਕ ਨੋਵੋ PS ਹੋ ਗਿਆ ਜੀ। ਹਾਂਜੀ।
ਇੱਕ ਸਰਪੰਚ ਸੀਰੀਜ਼ ਜਿਵੇਂ ਪਹਿਲਾਂ ਹੁੰਦੀ, ਉਹ ਵੀ ਆਉਂਦੇ ਨੇ?
ਉਹ ਨਹੀਂ, ਉਹ 575 ਸਰਪੰਚ ਨਹੀਂ ਆਉਂਦੀ, ਉਹਨੂੰ ਭੂਮੀ ਪੁੱਤਰ ਆਉਂਦਾ, ਉਹ 47 ਪਾਵਰ ਚ XP plus.
575, XP plus, ਠੀਕ ਹੈ। ਜਾਣੀ ਤਿੰਨ ਚਾਰ ਕੈਟਾਗਰੀਆਂ ਹੋ ਗਈਆਂ।
ਹੈਗੀਆਂ।
ਤੇ ਆਪਾਂ ਇੱਕ ਨਾਲ ਖੜਾ 655, ਇਹ ਵੀ ਅੱਜ ਨਵਾਂ ਹਨਾ, ਯੂਨੀਕ ਹੈ।
ਇਹ ਕਰੀਪਰ ਗੇਅਰ ਹੈ ਜੀ।
ਕਰੀਪਰ ਗੇਅਰ ਤੇ ਇਹ ਕਰੀਪਰ ਗੇਅਰ ਦੀ ਜਿਹੜੀ ਕੀਮਤ ਹੈ ਦੂਜੇ ਟਰੈਕਟਰ ਨਾਲੋਂ ਕਿੰਨੀ ਕੁ ਪਲੱਸ?
ਹਾਂਜੀ, ਹਾਂਜੀ। 20,000 ਰੁਪਏ ਫਰਕ ਹੈ ਜੀ।
20,000 ਰੁਪਏ ਦਾ ਫਰਕ ਪਿਆ। ਕਿੰਨੀ ਪਾਵਰ 'ਚ ਟਰੈਕਟਰ ਹੁਣ?
ਇਹ 68 ਪਾਵਰ ਚ ਹੈ ਜੀ।
68 ਪਾਵਰ 'ਚ। ਇਹਦੀ ਲਿਫਟ ਲੁਫਟ ਆਪਾਂ ਕਪੈਸਿਟੀ ਨਾਲੇ ਆਪਾਂ ਰਾਉਂਡ ਦਿੰਨੇ ਆ। ਜਿਹੜੀ ਵੀਰੇ ਐਸੈਸਰੀ ਹੈ ਸਾਰੀ ਇਹ, ਐਸੈਸਰੀ ਕੰਪਨੀ ਨਾਲ ਦੇ ਰਹੀ ਹੈ?
ਹਾਂਜੀ, ਨਾਲ ਹੈ ਬਿਲਕੁਲ ਜੀ।
ਐਸੈਸਰੀ ਇਹਨੂੰ ਕਿਉਂ ਕੰਪਨੀ ਦੇ ਰਹੀ ਹੈ ਤੇ ਦੂਜਿਆਂ ਨੂੰ ਕਿਉਂ ਨਹੀਂ ਦੇ ਰਹੀ? ਜਿਵੇਂ ਮੰਨ ਲਓ PS ਖੜਾ।
ਦੂਜਿਆਂ ਨੂੰ ਮਤਲਬ ਕਿ ਹੁਣ ਜਲਦੀ ਉਹ ਵੀ ਧਮਾਕਾ ਕੰਪਨੀ ਕਰਨ ਵਾਲੀ ਹੈ, ਦੂਜਿਆਂ ਨੂੰ ਵੀ ਦੇਗੀ। PS ਚ ਵੀ ਆਏਗੀ, CRD 605 ਚ ਵੀ accessory ਹੈ ਜੀ।
ਆ PS ਖੜਾ?
ਇਹ PS ਹੈ ਚੈਰੀ ਕਲਰ ਚ, ਨਵਾਂ ਹੁਣ ਕਲਰ ਇਹਦਾ ਲਾਂਚ ਹੋਇਆ।
ਹਾਂਜੀ।
ਇਹਦੇ ਚ ਵੀ ਐਸੈਸਰੀ ਆਉਣ ਦੀ ਪੂਰੀ ਮਤਲਬ ਕਿ ਮਹੀਨੇ 2 ਮਹੀਨੇ ਤੱਕ ਉਮੀਦ ਆ।
ਮਹੀਨੇ 2 ਮਹੀਨੇ ਚ ਦੇਣਗੇ। ਇਹਦਾ ਹੁਣ ਰੰਗ ਪਰਮਾਨੈਂਟ ਆਹੀ ਕਰਤਾ?
ਪਰਮਾਨੈਂਟ ਇਹ ਕਲਰ ਕਰਤਾ ਜੀ।
ਪਰਮਾਨੈਂਟ ਆਹੀ ਰੰਗ।
ਹਾਂਜੀ, ਯੂਵੋ ਦਾ ਵੀ ਪਰਮਾਨੈਂਟ ਇਹ ਕਰਤਾ, ਇਹਦਾ ਵੀ ਇਹੀ ਕਰਤਾ।
ਇਹਦਾ ਵੀ ਇਹ ਕਰਤਾ, ਠੀਕ ਹੈ। ਹੁਣ ਦਿੱਕਤ ਕੀ ਆਉਂਦੀ ਹੈ? ਹੁਣ ਮੰਨ ਲਓ ਮੈਂ ਜ਼ਿਮੀਂਦਾਰ ਹਾਂ, ਮੈਂ ਟਰੈਕਟਰ ਲੈਣ ਵਾਸਤੇ ਗਿਆ, ਹੁਣ ਇੱਕ ਤਾਂ ਮੈਂ 655 ਦੇਖ ਲਿਆ, 65 ਪਾਵਰ ਆ ਗਿਆ, ਬੇਸ਼ੱਕ ਰੇਟ 2 ਤੋਂ 3 ਲੱਖ ਰੁਪਏ ਪਲੱਸ ਹੈ, ਪਰ ਦੂਏ ਨੰਬਰ ਤੇ ਫਿਰ ਮੈਂ ਕਹਿਣਾ ਵੀ ਯਾਰ ਵੀ ਆਪਾਂ ਆਹ ਸਾਦੇ ਚ ਆ ਗਿਆ ਹਨਾ।
ਬਿਲਕੁਲ। ਬਿਲਕੁਲ ਜੀ।
ਅਸੈਸਰੀ ਤੇ ਗੱਲ ਟਿਕ ਜਾਂਦੀ ਆ ਕੇ।
ਠੀਕ ਹੈ।
ਹੁਣ ਜਿਵੇਂ ਉਹਨੂੰ ਫਰੰਟ ਵੇਟ ਵੀ ਆ ਗਏ ਹਨਾ, ਹੁੱਡ ਹੱਡ ਵੀ ਆ ਗਈ। ਜੇ ਆਪਾਂ ਇੱਕ ਦੇਖੀਏ ਵੀ ਤਾਂ ਲੱਖ ਕੁ ਰੁਪਏ ਦਾ ਤਾਂ ਅਸੈਸਰੀ ਹੈ ਜਿਹੜੀ ਆਪਾਂ ਜੇ ਕੰਪਨੀ ਤੋਂ ਲਵਾਉਂਦੇ ਹਾਂ, ਫੈਂਡਰ ਫੁੰਡਰ ਲਵਾ ਕੇ।
ਹਾਂਜੀ, ਹਾਂਜੀ। ਬਿਲਕੁਲ ਜੀ।
ਹਨਾ, ਤੇ ਆਪਣੇ ਕੋਲ 50 ਪਾਵਰ 'ਚ ਇੱਕ ਆਹ ਆਪਸ਼ਨ ਆ ਗਈ ਹਨਾ, ਤੇ ਇਹਦੀ ਅਪਰੋਕਸ ਆਪਾਂ ਕੀਮਤ 9, 10, 10 ਦੇ ਅੰਡਰ ਰਹਿ ਜਾਂਦਾ ਤੇ 10 ਤੋਂ ਉੱਪਰ ਚੱਲ ਜਾਂਦਾ ਹੈ?
ਇਹ 10 ਤੋਂ ਨੀਚੇ ਨੀਚੇ ਹੀ ਹੈ ਜੀ।
ਅੱਛਾ, 10 ਲੱਖ ਤੋਂ ਨੀਚੇ ਨੀਚੇ ਰਹਿ ਜਾਂਦਾ।
ਹਾਂਜੀ। ਹਾਂਜੀ।
50 ਪਾਵਰ। ਇਹਦੀਆਂ Gear ਸਪੀਡਾਂ ਕੀ ਰਹਿੰਦੀਆਂ ਨੇ ਆਪਾਂ ਨੂੰ?
50 power। ਇਹਦੀ ਗੇਅਰ ਸਪੀਡਾਂ ਮਤਲਬ ਕਿ 3 ਫਾਰਵਰਡ ਹੈ, ਮਤਲਬ 15 ਬਾਈ 15, 15 ਪਲੱਸ 15।
ਵੀ ਉਹ ਸ਼ਟਲ ਸ਼ਿਫਟ ਆ ਗਿਆ।
ਸ਼ਟਲ ਸ਼ਿਫਟ ਹੈ ਜੀ ਇਹ।
ਸ਼ਟਲ ਸ਼ਿਫਟ ਆ ਗਿਆ। ਤੇ ਇਹਦੀ PTO HP ਦੀ ਗੱਲ ਕਰੀਏ, ਹੁਣ 50 ਪਾਵਰ ਚ ਆ ਗਿਆ ਇਹ।
ਹਾਂਜੀ ਹਾਂਜੀ।
PTO HP ਕਿੰਨੀ ਹੈ ਇਹਦੀ ਟਰੈਕਟਰ ਦੀ?
ਇਹਦੀ 48 ਪੁਆਇੰਟ 42.5 ਹੈ ਜੀ।
ਸੁਪਰ ਸੀਡਰ ਤੁਸੀਂ ਕਿੰਨਾ ਕੁ ਰეკਮੈਂਡ ਕਰਦੇ ਹੋ ਇਹ ਟਰੈਕਟਰ ਨੂੰ?
ਅਸੀਂ ਇਹਨੂੰ 8 ਫੁੱਟਾ ਰეკਮੈਂਡ ਕਰਦੇ ਹਾਂ ਜੀ।
ਅੱਛਾ, ਵੀ ਵਧੀਆ ਲਿਫਟ ਲੁਫਟ ਚੱਕੀ ਜਾਂਦਾ ਵੀ,
ਹਾਂਜੀ, ਵਧੀਆ ਚੱਕੀ ਜਾਂਦਾ। 2700 ਕਿਲੋ ਦੀ ਇਹਦੀ ਲਿਫਟ ਹੈ।
ਜਾਣੀ ਜਿਹੜਾ 50 ਪਾਵਰ ਦਾ ਟਰੈਕਟਰ ਹੈ ਉਹਦੀ ਲਿਫਟ ਕਨੀ ਤੇ ਮਾਰ ਖਾਂਦਾ ਸੁਪਰ ਸੀਡਰ ਨੂੰ ਜ਼ਿਆਦਾਤਰ।
ਹਾਂਜੀ, ਇਹਦੇ ਵੈਸੇ ਹੈ ਨਹੀਂ, ਇਹਦੇ ਤਕਰੀਬਨ ਜਿਹੜੀ ਲਿਫਟ ਹੈ ਨਾ ਜੀ, ਲਿੰਕ ਵਗੈਰਾ ਸਾਰੇ 755 ਵਾਲੇ ਲਾਏ ਹੋਏ।
ਨਹੀਂ, ਲਿੰਕਾਂ ਮੈਂ ਦੇਖੀਆਂ ਜਿਹੜੇ ਪਿਛਲੇ ਅੱਜ ਤੋਂ 2023 ਤੇ 24 ਦੇ ਮਾਡਲ ਤੇ, ਉਹਨਾਂ ਨਾਲੋਂ ਕਾਫੀ ਲਿੰਕਾਂ ਦੇ ਵਿੱਚ ਮਜ਼ਬੂਤੀ।
ਬੜੀ ਇਹ 755 ਚ ਆਉਂਦੇ ਨੇ ਇਹ ਲਿੰਕ ਇਹ।
ਇਹ ਵਾਲੀ ਲਿੰਕ ਆ। ਅੱਛਾ, ਹਾਂ,
ਹਾਂਜੀ, ਇਹ ਡਬਲ ਜੈਕ ਵੀ ਤਾਂ ਹੀ ਲਾਇਆ, ਸੁਪਰ ਸੀਡਰ ਮੇਨ ਉਹਦੇ ਸੁਪਰ ਸੀਡਰ ਤੇ ਪੋਟੈਟੋ ਪਲਾਂਟਰ ਲਈ ਬਣਾਇਆ ਇਹਨੂੰ।
ਪੋਟੈਟੋ ਪਲਾਂਟਰ ਲਈ।
ਹਾਂਜੀ ਹਾਂਜੀ,
ਤੇ ਇੱਕ ਆਹੀ ਸੇਮ ਆਪਾਂ ਨੇ ਗੱਲ ਕਰਨੀ ਉਹਦੀ 85 ਦੀ ਵੀ ਹੈ ਨਾ।
ਠੀਕ ਹੈ ਜੀ।
85 ਦੇ ਵਿੱਚ ਵੀ ਗੇਅਰ ਸਪੀਡਾਂ ਤਿੰਨ ਰਹਿਣਗੀਆਂ, ਇਹਦੇ 'ਚ ਵੀ ਤਿੰਨ ਆ ਗਈਆਂ।
ਤਿੰਨ ਹੈ ਜੀ, ਬਿਲਕੁਲ ਤਿੰਨ ਨੇ ਜੀ।
ਇਹਦੇ ਵਿੱਚ ਆਪਾਂ ਨੂੰ ਕੀ ਵੱਧ ਮਿਲ ਗਿਆ ਉਹਨਾਂ ਨਾਲੋਂ? ਸ਼ਟਲ ਵੱਧ ਮਿਲ ਗਿਆ ਜਾਂ ਸ਼ਟਲ ਸ਼ਿਫਟ ਵੱਧ ਮਿਲ ਗਿਆ?
ਸ਼ਟਲ ਸ਼ਿਫਟ ਹੈ, ਸ਼ਟਲ ਸ਼ਿਫਟ ਹੈ ਜੀ ਵੱਧ। ਬਾਕੀ ਇਹਦਾ ਪਲੇਟਫਾਰਮ ਵਗੈਰਾ ਵੱਡਾ ਥੋੜਾ ਜਿਹਾ, ਜਿਵੇਂ ਉਹਦਾ ਪਲੇਟਫਾਰਮ ਘੱਟ ਹੈ, ਇਹਦਾ ਪਲੇਟਫਾਰਮ ਜ਼ਿਆਦਾ।
ਹਾਂ, ਫਿਰ ਇਹ ਜਿਹੜਾ ਇਹ ਟਰੈਕਟਰ ਹੈ ਸਪੈਸ਼ਲ ਆਲੂਆਂ ਵਾਲਿਆਂ ਵਾਸਤੇ ਨੇ।
ਇਹ ਪੋਟੈਟੋ ਵਾਸਤੇ, ਇਹਨੂੰ ਪੋਟੈਟੋ ਸਪੈਸ਼ਲ ਪੋਟੈਟੋ ਕਿੰਗ ਮੰਨਿਆ ਗਿਆ।
ਅੱਛਾ, ਪੋਟੈਟੋ। ਫਿਰ ਇਹਦੇ ਤੇ ਆਲੂਆਂ ਵਾਲੇ ਜਦੋਂ ਮਤਲਬ ਇਹਦੇ ਤੇ ਸਬਸਿਡੀ ਵੀ ਹੁੰਦੀ ਹੈ ਟਰੈਕਟਰ ਤੇ?
ਇਹ ਮਤਲਬ ਕਿ ਹੁਣ ਵੀ ਹੈਗੀ ਇਹਦੇ ਸਬਸਿਡੀ, ਪਹਿਲਾਂ ਵੀ ਸੀਗੀ।
ਅੱਛਾ, ਸਬਸਿਡੀ ਹੈਗੀ ਆ।
ਹਾਂ, ਹੁਣ ਇਹ ਕੰਪਨੀ ਨੇ ਮਤਲਬ ਲਾ ਲਓ ਤੁਸੀਂ ਲੱਖ ਰੁਪਏ ਦੇ ਵਿੱਚ ਵਿੱਚ।
ਕੰਪਨੀ ਕਿੰਨੀ ਸਬਸਿਡੀ ਦਿੰਦੀ ਇਹਦੇ ਤੇ? ਸਬਸਿਡੀ ਜਿਹੜੀ ਕੱਟ ਕੇ ਤੁਸੀਂ ਟਰੈਕਟਰ ਦਿੰਦੇ ਹੋ ਜਾਂ ਕਮ ਸਬਸਿਡੀ?
ਕੱਟ ਕੇ ਜੀ, ਕੱਟ ਕੇ।
ਸਬਸਿਡੀ ਕੱਟ ਕੇ।
ਹਾਂ, ਇਹ ਕੰਪਨੀ ਦਾ ਡਿਸਕਾਊਂਟ ਹੈ, ਇਹ ਮਤਲਬ ਕਿ ਸਰਕਾਰ ਦੀ ਕੋਈ ਸਬਸਿਡੀ ਨਹੀਂ ਹੈਗੀ, ਕੰਪਨੀ ਦਾ ਡਿਸਕਾਊਂਟ ਹੈ।
ਇਹ ਕੰਪਨੀ ਸਿਰਫ ਪੋਟੈਟੋ ਫਾਰਮਰਾਂ ਲਈ ਹੈ ਵੀ, ਮਤਲਬ ਉਹਦੇ 'ਚ ਜਿਹੜੀ ਡਾਕੂਮੈਂਟੇਸ਼ਨ ਹੋਣੀ ਹੈ ਉਹ ਪੋਟੈਟੋ ਫਾਰਮਰ ਦੀ ਹੋਣੀ, ਐਸੋਸੀਏਸ਼ਨ ਦੀ।
ਪੋਟੈਟੋ ਫਾਰਮਰ ਨੂੰ ਦਿੰਦੀ ਹੈ, ਉਹ ਪੋਟੈਟੋ ਫਾਰਮਰ ਐਸੋਸੀਏਸ਼ਨ ਦੀ ਲੱਗੇਗੀ। ਉਹ ਇਸੇ ਤੇ ਹੀ ਹੈ ਜੀ, ਇਸੇ ਤੇ ਹੀ ਹੈ ਬਸ, ਉਹਦੇ ਤੇ ਨਹੀਂ ਮਿਲ ਸਕਦੀ, ਉਹਦੇ ਤੇ ਨਹੀਂ ਦੇਣੀ, ਇਹਦੇ ਤੇ ਹੀ ਦੇਣੀ ਹੈ।
ਸਿਰਫ ਇਸੇ ਟਰੈਕਟਰ ਤੇ ਆ, ਉਹਦੇ ਵੀ ਲੈ ਸਕਦੇ? ਉਹਦੇ ਤੇ ਨਹੀਂ ਮਿਲ ਸਕਦੇ? ਅੱਛਾ, ਉਹਦੇ ਤੇ ਨਹੀਂ ਦੇਣੀ, ਜਿਹੜਾ ਆਲੂਆਂ ਲਈ ਸਪੈਸ਼ਲ ਬਣਾਇਆ ਉਹਦੇ ਤੇ ਹੀ ਦੇਣੀ ਹੈ। ਅੱਛਾ ਬਾਈ, ਕਲੱਚ ਕਲੁੱਚ ਕਿਹੜਾ, ਜਿਵੇਂ ਪੀਟੀਓ ਵਾਲਾ ਡਬਲ ਕਲੱਚ ਹੈ ਜਾਂ ਡੂਅਲ?
ਹਾਂ, ਡਬਲ ਕਲੱਚ ਹੈ, ਡਿਊਅਲ ਕਲੱਚ ਹੈ, ਮਤਲਬ ਡਬਲ ਅਲੱਗ-ਅਲੱਗ ਹੈ ਇਹਦੇ।
ਅੱਛਾ, ਡੂਅਲ ਕਲੱਚ ਆ ਗਿਆ, ਅਲੱਗ ਅਲੱਗ ਆ ਗਿਆ। ਆਹ ਸੁੱਖ ਹੋ ਗਿਆ।
ਇਹਦੇ 'ਚ ਡੀਜੀ ਸੈਂਸ ਵੀ ਹੈ, ਠੀਕ ਹੈ ਜੀ, ਜਿਹੜਾ GPS ਕਹਿ ਦਿੰਦੇ ਆਪਾਂ।
ਅੱਛਾ, ਇਹ ਆ ਗਿਆ।
ਇੱਕ ਇਹਦੇ 'ਚ ਹੋਰ ਹੈ, ਇਹਦੇ 'ਚ ਮਲਟੀ ਸਪੀਡ PTO ਹੈ, ਜਿਵੇਂ ਜਿਹੜੇ ਮਰਜ਼ੀ ਗੇਅਰ 'ਚ PTO ਬਣਾ ਲਓ।
ਹਾਂਜੀ, ਵੀ ਜਿਵੇਂ ਜਨਰੇਟਰ ਤੇ ਚਲਾਉਣਾ ਹੈ।
ਹਾਂਜੀ ਹਾਂਜੀ ਹਾਂਜੀ, ਇਹਨਾਂ 'ਚ ਨਹੀਂ ਹੈਗੀ ਉਹ, ਉਹਦੇ 'ਚ ਵੀ ਨਹੀਂ ਹੈਗੀ, ਇਹਦੇ 'ਚ ਹੀ ਆਈ ਹੈ ਸਿਰਫ ਇਹ।
ਇਹ ਇਹਦੇ ਚ ਨਹੀਂ ਮਿਲਦੀ, ਉਹ ਦੂਏ ਚ ਪੀਐਸ ਚ, ਉਹਦੇ ਚ ਵੀ ਨਹੀਂ ਹੈਗੀ। ਇਹਦੇ ਵਿੱਚ ਮਲਟੀ ਸਪੀਡ ਆ ਗਈ। ਕਹਿੰਦੇ ਵੀ ਜੇ ਆਪਾਂ ਨੇ ਜਨਰੇਟਰਾਂ ਤੇ ਚਲਾਉਣਾ ਟਰੈਕਟਰ, 1000 ਚੱਕਰਾਂ ਤੇ ਵੀ ਚਲਾਉਣਾ, 10 ਦੀ 12 ਦੀ ਮੋਟਰ ਤਾਂ ਵਧੀਆ ਸਲੋ ਰੇਸ ਦੇ ਵਿੱਚ।
ਬਾ ਜਿਹੜੇ ਮਰਜ਼ੀ। ਹਾਂਜੀ ਹਾਂਜੀ, ਜਿਹੜੇ ਮਰਜ਼ੀ, ਬਿਲਕੁਲ ਇਹੀ ਰਹੇਗਾ ਜੀ।
ਠੀਕ, ਟਾਇਰ ਸਾਈਜ਼ ਇਹੀ ਰਹੂਗਾ।
ਇਹ ਮਤਲਬ ਕਿ ਜਿਵੇਂ ਇਹਦੇ 'ਚ ਦੋਨੋਂ ਸਪੀਡਾਂ ਦਿੰਦੀ ਆ ਉਹ ਆਪਣੀਆਂ PTO ਦੀਆਂ।
ਹਾਂ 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 ਹਾਂ।
ਜੇ ਤਾਂ ਤੁਸੀਂ ਗੇਅਰਾਂ 'ਚ ਲੈਣੀ ਹੈ ਉਹਦੇ ਲਈ ਅਲੱਗ ਲੱਗਿਆ ਵਾ, ਜੇ ਮਤਲਬ ਕਿ 540 ਫਿਕਸ ਲੈਣੇ ਆ ਤਾਂ ਉਹ ਵੀ ਦੇਗੀ।
ਅੱਛਾ ਬਾਈ, ਇਹਦੇ ਘੋੜਾ ਜਿਹਾ ਲੱਗਿਆ ਵਾ ਇੱਕ ਆ ਪਿੱਛੇ, ਆਹ ਘੋੜਾ ਜਿਹਾ ਦੱਸ ਮੈਨੂੰ ਕਾਹਦਾ ਆਹ?
ਇਹ ਵੀਰ ਕਰੀਪਰ ਗੇਅਰ 'ਚ ਹੈ। ਇਹਦੇ ਨਾਲ ਜਿਹੜੀ ਮਤਲਬ PTO power ਉਹ 750 ਚੱਕਰਾਂ ਵਾਲੀ ਹੈ, ਇਹਦੇ 'ਚ ਰਿਵਰਸ PTO ਨਹੀਂ ਹੈਗੀ।
ਅੱਛਾ, ਇਹਨੂੰ ਰਿਵਰਸ ਪੀਟੀਓ ਨਹੀਂ, ਵੀ ਜੇ ਇੱਕ ਸੁੱਖ ਵੀ ਮਿਲਦਾ ਤਾਂ ਦੂਜਾ ਦੁੱਖ ਵੀ ਨਾਲੇ ਮਿਲਦਾ।
ਹਾਂਜੀ, ਕਰੀਪਰ ਨੂੰ ਰਿਵਰਸ ਨਹੀਂ ਹੈਗੀ, ਦੂਜਾ ਦੁੱਖ ਵੀ ਹੈ। ਹਾਂਜੀ, ਇਹਦੇ ਰਿਵਰਸ PTO ਨਹੀਂ ਹੈਗੀ, ਇਹ ਰਿਵਰਸ ਨਹੀਂ ਹੈਗਾ, ਇਹਦੇ ਚੱਕਰ 750 ਹੈ।
ਇਹ ਹੁਣ ਰਿਵਰਸ ਨਹੀਂ ਹੈਗਾ। ਹੁਣ ਬੰਦਿਆਂ ਨੇ ਕਹਿਣਾ ਚਲੋ ਬੇਸ਼ੱਕ ਚੋਕ ਤਾਂ ਹੁੰਦਾ ਨਹੀਂ ਸਾਡੇ ਕੋਲ, ਸਾਰੇ ਸੀਜ਼ਨ ਚੋਕ ਨਹੀਂ ਹੁੰਦਾ, ਬਸ ਬੰਦੇ ਦੀ ਗਰਾਰੀ ਜਿਹੜੀ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਬਸ ਉੱਥੇ ਆ ਜਾਂਦੀ,
ਚਲੋ ਜੇ ਬੰਦੇ ਨੇ ਰਿਵਰਸ ਪੀਟੀਓ ਲੈਣਾ ਫਿਰ ਕਰੀਪਰ ਨਹੀਂ ਮਿਲੂ।
ਫੇਰ ਕਰੀਪਰ ਨਹੀਂ ਮਿਲੂਗਾ ਜੀ।
ਅੱਛਾ, ਫੇਰ ਕਰੀਪਰ ਨਹੀਂ ਮਿਲੂ।
ਹਾਂਜੀ, ਇਹਦੇ 'ਚ ਹੈਗੀ ਆ, ਇਹਦੇ 'ਚ ਹੈਗੀ ਆ ਰਿਵਰਸ।
ਚਲੋ, ਇਹਦੇ ਵਿੱਚ ਹੁਣ ਰਿਵਰਸ
ਇਹ ਰਿਵਰਸ ਵਾਸਤੇ ਲੱਗਿਆ ਹੋਇਆ।
ਇਹ ਰਿਵਰਸ PTO ਆ ਗਿਆ।
ਇਹ ਹੋ ਗਿਆ ਜੀ ਮਲਟੀ ਸਪੀਡ।
Multi speed ਆ ਗਿਆ।
ਉਹ 540 ਚੱਕਰਾਂ ਵਾਲੀ ਸਪੀਡ।
ਠੀਕ ਹੈ। ਰੋਡ ਸਪੀਡ ਕਿੰਨੀ ਕੁ ਵੀਰੇ ਇਹਦੀ ਹੈਗੀ? 40 ਪਲੱਸ ਜਾਂ 40 ਤੋਂ ਥੱਲੇ ਰਹਿ ਜਾਂਦਾ?
ਨਹੀਂ, 35 ਕੁ ਤੱਕ ਤਾਂ ਹੈਗੀ ਹੈ ਜੀ।
2200 ਰੇਟਡ RPM ਜਾਂ?
ਹਾਂਜੀ, ਇੰਨੇ ਕੁ ਤੇ ਹੈਗੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹਦੇ ਤੇ ਸਬਸਿਡੀ ਹੈ ਜੀ ਆ ਪੋਟੈਟੋ ਫਾਰਮਰਾਂ ਲਈ 1 ਲੱਖ ਰੁਪਏ ਦੀ ਸਕੀਮ ਹਲੇ ਵੀ ਚੱਲ ਰਹੀ ਹੈ। ਜੇ ਕਿਸੇ ਸੱਜਣ ਵੀਰ ਨੇ ਲੈਣਾ ਹੈ 585 ਨਵੇਂ ਰੰਗ ਦੇ ਵਿੱਚ 3 ਸਪੀਡ, ਰੰਗ ਵੀਰੇ ਦੂਜਾ ਮਿਲ ਜੂ ਜੇ ਰੈੱਡ
ਉਹ ਵੈਸੇ ਜੇ ਕਿਸੇ ਡੀਲਰ ਕੋਲ ਪੀਸ ਖੜਾ ਹੋ ਸਕਦਾ ਵੀਰ, ਉਹ ਹੋ ਸਕਦਾ।
ਅੱਛਾ, ਊਂ ਜਣੀ ਹੁਣ ਜਿਹੜੇ ਆਉਣਗੇ।
ਨਵਾਂ ਜਿਹੜਾ ਆਉਣਗੇ, ਸਾਰੇ ਇਹੀ ਆਉਣਗੇ।
ਸਾਰੇ ਆਉਣਗੇ। ਇਹਦੀ ਆਪਾਂ ਕੀਮਤ ਦੀ ਗੱਲ ਕਰੀਏ ਵੀ ਕੀਮਤ ਲਗਭਗ ਕਿੱਥੇ ਕੁ, ਇੱਕ ਮੋਟਾ ਮੋਟਾ ਜਿਹਾ ਐਸਟੀਮੇਟ ਦੇ ਦਿਓ।
ਵੈਸੇ ਵੀਰ ਜੀ, ਜੇ ਆਪਾਂ ਇਹਦੀ ਕੀਮਤ ਵੈਸੇ ਗੱਲ ਕਰੀਏ ਤਾਂ 9.5 ਲੱਖ ਰੁਪਇਆ, 8.5 ਲੱਖ ਤੱਕ ਆਪਾਂ ਦੇ ਰਹੇ ਹਾਂ ਇਹਨੂੰ।
ਕਾਪੀ ਇੰਸ਼ੋਰ ਵਿੱਚ ਪਾ ਕੇ ਜਾਂ?
ਉਹ ਅਲੱਗ ਹੁੰਦੇ ਵੀਰ ਜੀ, ਪੇਪਰ ਸੈਪਰੇਟ ਨੇ ਸਾਰਿਆਂ ਦੇ।
ਸੈਪਰੇਟ ਆ।
ਉਹ ਕਿਸੇ ਦੇ ਵੀ ਆਪਾਂ ਕੀਮਤ ਚ ਇੰਕਲੂਡ ਨਹੀਂ ਕਰਦੇ।
ਇੱਕ ਹੁਣ ਆਪਾਂ ਉਹ ਦਿਖਾਈਏ ਆਪਣਾ ਜਿਹੜਾ MS ਹੈ, ਹਨਾ ਜੀ, ਉਹ ਉਹਦੇ ਤੇ ਆਜੋ ਮਾੜਾ ਜਿਹਾ। ਇਹ ਆਪਣਾ ਇਹ 50 ਪਾਵਰ ਦੀ ਕੈਟਾਗਰੀ
ਇਹ ਵੀ 50 ਪਾਵਰ ਦੀ ਕੈਟਾਗਰੀ ਚ ਵੀਰ।
16 ਫਾਰਵਰਡ 4 ਰਿਵਰਸ, ਇਹਦਾ ਕੀ?
ਇਹਦੇ 'ਚ ਵੀਰ ਇੱਕ ਨਾ ਲੀਵਰ ਲਾਇਆ ਕੰਪਨੀ ਨੇ, ਜਿਹਦੇ ਨਾਲ ਇਹ ਲੋ 'ਚ ਵੀ ਚਾਰ ਸਪੀਡਾਂ ਦੇਗਾ ਤੇ ਹਾਈ 'ਚ ਵੀ ਚਾਰ ਸਪੀਡਾਂ ਅਲੱਗ ਤੋਂ ਦੇਗਾ।
ਉੱਪਰ ਬੈਠੋ ਮਾੜਾ ਜਿਹਾ, ਸਾਨੂੰ ਸਮਝਾਓ ਇਹਦੇ ਬਾਰੇ। ਇਹ ਵੀ ਇੱਕ ਸੈਪਰੇਟ, ਇਹ ਅਲੱਗ ਸੀਰੀਜ਼ ਆ ਗਈ ਆਪਣੀ ਅਲਟਰਾ ਦੇ ਵਿੱਚ ਜਾਂ?
ਅਲਟਰਾ 'ਚ ਹੈ ਜੀ।
ਨੋਵੋ 'ਚ ਵੀ ਮਿਲੂਗਾ ਇਹ?
ਨਹੀਂ, ਨੋਵੋ 'ਚ ਨਹੀਂ ਹੈਗੀ, ਸਿਰਫ ਅਲਟਰਾ 'ਚ ਹੈ ਜੀ।
ਅਲਟਰਾ 'ਚ।
ਅਲਟਰਾ 'ਚ ਵੀ 605 'ਚ ਮਿਲੂਗਾ।
ਠੀਕ ਹੈ।
ਇਹ ਮਤਲਬ ਕੰਪਨੀ ਨੇ ਇੱਕ P and D, ਮਤਲਬ ਕਿ ਜੇ ਤਾਂ PTO 'ਚ ਇੰਪਲੀਮੈਂਟ ਚਲਾਉਣਾ ਹੈ, ਤਾਂ ਇਹਨੂੰ ਥੱਲੇ ਨੂੰ ਕਰ ਲਓਗੇ ਐਵੇਂ, ਤਾਂ ਇਹ ਲੋ 'ਚ ਵੀ ਘੱਟ ਸਪੀਡਾਂ ਘਟਾ ਦੇਗਾ ਚਾਰ, ਉਨੀਆਂ ਹੀ ਹਾਈ 'ਚ ਚਾਰ ਸਪੀਡਾਂ
ਹੁਣ ਮੰਨ ਲਓ ਇਹ ਇੱਥੇ ਹਾਈ 'ਚ ਜਾ ਰਿਹਾ ਹੈ।
ਹਾਂਜੀ।
ਮੇਰਾ ਟਰੈਕਟਰ ਥੋੜਾ ਜਿਹਾ ਤੋਰਾ ਵੱਧ, ਮਤਲਬ ਵੀ ਮੈਂ ਚਾਹੁੰਦਾ ਥੋੜਾ ਜਿਹਾ ਘੱਟ ਜਾਵੇ, ਫਿਰ ਮੈਂ ਇਹਨੂੰ ਇੱਥੇ ਲਾ ਉਨਾ ਕੁ ਤੋਰਾ ਘੱਟ
ਹਾਂਜੀ, ਇੰਪਲੀਮੈਂਟ ਪਾ ਦਿਓ। ਉਨਾ ਕੁ ਤੋਰਾ ਘਟ ਜਾਏਗਾ। ਜਿਹੜੇ ਗੇਅਰ 'ਚ ਤੁਸੀਂ ਜਿਹੜਾ ਤੋਰਾ ਲੈਣਾ ਉਹ ਬਣ
ਜਾਣੀ ਜੇ ਮੈਂ ਚਾਹੁੰਦਾ ਵੀ ਹੁਣ ਮੰਨ ਲਓ ਇੱਥੇ ਮੇਰਾ ਪਹਿਲੇ ਹਾਈ 'ਚ ਜਾ ਰਿਹਾ ਹੈ, ਹਨਾ, ਜਾਂ ਮੇਰਾ ਦੂਏ ਹਾਈ 'ਚ ਜਾ ਰਿਹਾ, ਮੈਂ ਚਾਹੁੰਦਾ ਵੀ ਪਹਿਲੇ ਹਾਈ ਤੇ ਥੋੜਾ ਜਿਹਾ ਤੋਰਾ ਵੱਧ ਰਹੇ, ਫਿਰ ਮੈਂ ਇਹਨੂੰ ਐਂ ਦੱਬਣਾ।
ਹਾਂ, ਐਵੇਂ ਦੱਬ ਦਿਓ।
ਠੀਕ ਹੈ।
ਤਾਂ ਇਹ ਲੀਵਰ ਮਤਲਬ ਇਹ 50 ਪਾਵਰ 49.9 ਦੀ RC ਬਣਨੀ ਹੈ ਜੀ।
ਇਹ 50 ਪਾਵਰ? ਟਾਇਰ ਸਾਈਜ਼ ਵੱਡਾ ਆ ਗਿਆ ਨਾ?
ਟਾਇਰ ਸਾਈਜ਼ ਇਹਦਾ 655 ਵਾਲਾ ਜੀ, ਪਿਛਲੇ 16 ਦੇ ਨੇ, ਅਗਲੇ 9.5 ਦੇ ਨੇ।
ਤੇਲ ਖਰਚਾ ਉਹਦੇ ਨਾਲੋਂ ਜ਼ਿਆਦਾ ਦਊਗਾ ਜਾਂ?
ਤੇਲ ਖਰਚੇ ਦਾ ਮਤਲਬ ਕਿ ਇਹਦਾ ਘੱਟ ਹੈ ਅਰਜਨ ਦਾ, ਮਤਲਬ ਕਿ ਉਹਦਾ ਪਹਿਲਾਂ ਜਿਵੇਂ ਚੱਲ ਰਿਹਾ।
ਰੋਡ ਸਪੀਡਾਂ ਚਾਰ ਪਰਾਂ ਵਾਲੀਆਂ।
ਹਾਂਜੀ, ਉਹ ਉਵੇਂ ਹੀ ਆ, ਬਾਕੀ ਸਾਰਾ ਸੇਮ ਹੈ ਜੀ।
ਉਹ ਉਵੇਂ ਹੀ ਰਹਿਣਗੀਆਂ? Distributor company.
Distributor. ਇਹ ਵੀ ਮਤਲਬ ਕਿ ਜੇ ਆਪਾਂ ਨੇ ਰੋਡ ਤੇ ਵੀ ਤੋਰਾ ਘਟਾਉਣਾ ਹੈ, ਤਾਂ ਇਹ ਗੇਅਰ ਜੇ ਆਪਾਂ ਪਾ ਦਾਂਗੇ, ਇਹ ਮਤਲਬ ਕਿ ਸਿਗਨਲ ਦੇਈ ਜਾਏਗਾ ਵੀ PTO implement ਨਹੀਂ ਪਾਇਆ ਵਾ। ਬਿਨਾਂ PTO implement ਤੋਂ ਆਪਾਂ ਚਲਾ ਇਹਦੀ ਗਾਰੰਟੀ ਵਾਰੰਟੀ ਵੀਰ 3 ਸਾਲ ਦੀ ਹੈ।
ਇਹਦੀ ਗਾਰੰਟੀ ਵਾਰੰਟੀ ਕਿੰਨੇ ਟਾਈਮ ਦੀ? ਹਾਂਜੀ।
ਉਹਨਾਂ ਦੀ 6 ਸਾਲ ਦੀ ਹੈ।
ਫਰੰਟ ਹਿੱਸੇ ਦੀ ਜਾਂ ਰੀਅਰ ਹਿੱਸੇ ਦੀ?
ਇਹਦੇ 'ਚ ਇੰਜਨ ਗੇਅਰ ਹਿੱਸਾ ਤਿੰਨੇ।
ਇੰਜਨ ਗੇਅਰ ਹਿੱਸੇ ਦੀ ਪੂਰੀ
ਉਹਦੇ ਦੀ ਇੱਕ ਸ਼ਰਤ ਹੁੰਦੀ ਹੈ ਕੰਪਨੀ ਦੀ, 1200-1300 ਘੰਟੇ ਤੇ ਇਹਦਾ ਹਿੱਸੇ ਦਾ ਜਿਹੜਾ ਤੇਲ ਹੈ, ਟਰਾਂਸਮਿਸ਼ਨ ਆਇਲ ਕਹਿੰਦੇ ਜਿਹਨੂੰ, ਚਾਹੇ ਉਹ ਫਰੰਟ ਵਾਲਾ, ਚਾਹੇ ਉਹ ਬਦਲਵਾ ਲੈਣ।
ਚਾਹੇ ਉਹ ਫਰੰਟ ਵਾਲਾ ਹੈ, ਚਾਹੇ ਉਹ ਪਿੱਛੇ ਵਾਲਾ, ਵੀ ਉਹ ਆਪਾਂ ਨੇ 1000 1200 ਦੇ ਵਿੱਚ ਵਿੱਚ।
1200-1300।
ਮਤਲਬ ਜੇ ਕਹੇ ਬੰਦਾ ਵੀ ਇਹ ਏਜੰਸੀ ਚੋਂ ਬਦਲਵਾਈ ਜਾਵੇ, ਫਿਰ ਤੇ ਇਹਦੀ ਗਾਰੰਟੀ ਵਧੀ ਜਾਂਦੀ ਹੈ ਜਾਂ ਗਾਰੰਟੀ ਦੀ 1000?
ਮਤਲਬ ਕਿ 3 ਸਾਲ ਆਪਾਂ ਨੂੰ ਕੰਪਨੀ ਤੋਂ ਕੋਈ ਦਿੱਕਤ ਨਹੀਂ ਆਏਗੀ।
ਦਿੱਕਤ ਨਹੀਂ ਆਉਂਦੀ ਜੇ ਆਪਾਂ ਤੇਲ ਚੇਂਜ ਕਰਾਉਣਾ।
ਤੇਲ ਚੇਂਜ ਕਰਾਉਣਾ।
ਹੁਣ ਇਹ ਵੀ ਇੱਕ ਗੱਲ ਪੁਆਇੰਟ ਹੈ ਜੀ ਸੋਚਣੇ ਵਾਲੀ ਹੈ ਬਾਈ, ਕੋਈ ਵੀ ਆਪਣੇ ਸੱਜਣ ਵੀਰ ਜਿਹੜੇ ਕੋਈ ਟਰੈਕਟਰ ਲੈਂਦੇ ਨੇ, ਮੰਨ ਲਓ ਉਹਨਾਂ ਦੇ ਫਰੰਟ ਹਿੱਸੇ 'ਚ ਪ੍ਰੋਬਲਮ ਆ ਗਈ, ਟਰੈਕਟਰ ਆਪਣਾ 1500 ਘੰਟੇ ਵਰਕਿੰਗ ਕਰ ਚੁੱਕਿਆ ਹੈ, ਤਾਂ ਗਾਰੰਟੀ ਵਾਰੰਟੀ ਜਿਹੜੀ ਇਹ ਜ਼ਰੂਰੀ ਨਹੀਂ ਵੀ 3 ਸਾਲ ਦੀ ਗਾਰੰਟੀ ਦੇਣੀ ਹੈ। ਉਹਦੇ ਵਿੱਚ ਐਂ ਵੀ 1200 ਘੰਟੇ ਦੀ ਇਹਦੀ ਵਰਕਿੰਗ ਦੇ ਵਿੱਚ ਵਿੱਚ ਜੇ ਕੁਝ ਹੁੰਦਾ, ਤਾਂ ਆਪਾਂ ਨੇ ਇਹਦਾ ਤੇਲ ਬਦਲੀ ਕਰਾਉਣਾ, ਤਾਂ ਆਪਾਂ ਨੂੰ ਗਾਰੰਟੀ ਮਿਲਣੀ ਹੈ। ਜੇ ਆਪਾਂ ਤੇਲ ਨਹੀਂ ਬਦਲੀ ਕਰਾਇਆ 3 ਸਾਲਾਂ ਦੇ ਵਿੱਚ ਵਿੱਚ, ਆਪਾਂ ਟਰੈਕਟਰ ਚਲਾਤਾ 2000, 2500 ਘੰਟੇ, ਪਰ ਫਿਰ ਇਹਦੀ ਗਾਰੰਟੀ ਵਾਰੰਟੀ ਕੋਈ ਨਹੀਂ। ਐਵੇਂ ਹੀ ਹੈ ਜੀ?
ਹਾਂਜੀ, ਬਿਲਕੁਲ ਸਹੀ ਹੈ।
ਬਿਲਕੁਲ, ਬਿਲਕੁਲ ਠੀਕ ਹੈ। ਤੇ ਅੱਛਾ, ਲਿਫਟ ਲੁਫਟ ਇਹਦੀ?
ਲਿਫਟ ਇਹਦੀ 2200 ਕੇਜੀ ਦੀ ਕਰਤੀ ਜੀ।
ਅੱਛਾ, ਕੀਮਤ ਦੱਸ ਦਿਓ ਇਹਦੀ ਕੀਮਤ ਫਿਰ ਅਪਰੋਕਸ।
ਇਹਦੀ ਕੀਮਤ ਵੀਰ ਅੰਦਾਜ਼ਾ ਮਤਲਬ ਕਿ 9,70,000 ਰੁਪਏ ਜੀ।
970। ਹਾਂਜੀ। ਜਿਹੜੇ ਆਪਣੇ 50 ਪਾਵਰ ਚ ਹੈ, 9 ਲੱਖ ਤੋਂ ਲੈ ਕੇ 10 ਲੱਖ ਦੇ ਦਾਇਰੇ ਦੇ ਵਿੱਚ ਵਿੱਚ ਸਾਰੇ ਹੀ ਹੈ। ਕੋਈ ਬੜੇ ਟਾਇਰ ਵਾਲਾ ਲੈ ਲਓ, ਚਾਹੇ ਛੋਟੇ ਟਾਇਰ ਵਾਲਾ ਲੈ ਲਓ।
ਕੋਈ ਛੋਟੇ ਮਤਲਬ ਕਿ ਜਿਵੇਂ ਯੂਵੋ ਆ, ਯੂਵੋ ਥੋੜਾ ਜਿਹਾ ਘੱਟ ਹੈ।
ਯੂਵੋ ਤੇ ਸਕੀਮ ਹਾਂ, 1 ਲੱਖ ਰੁਪਏ ਦੀ ਸਕੀਮ ਆ ਉਹਦੇ ਤੇ।
ਕਰਕੇ ਥੋੜਾ ਜਿਹਾ ਘੱਟ ਹੈ। ਸਕੀਮ ਹੈ।
ਠੀਕ ਹੈ, ਬਾਕੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ। ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ। ਸੋ ਠੀਕ ਹੈ ਜੀ, ਸਤਿ ਸ਼ੁਕਰੀਆ ਜੀ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।